ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮੰਡੀਕਲਾਂ, ਤਹਿਸੀਲ ਬਾਲਿਆਂਵਾਲੀ ਤੇ ਜ਼ਿਲ੍ਹਾ ਬਠਿੰਡਾ। ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਤੋਕੜ ਮੱਝ ਹੈ ਤੇ ਦੁੱਧ ਮਿੱਤਰੋ ਦਸ ਕਿਲੋ ਹੈ, ਤੇ ਪੂਰੀ ਜਿਹੜੀ ਗੱਲਬਾਤ ਬਾਈ ਨਾਲ ਕਰਾਂਗੇ। ਤੇ ਦੂਜੇ ਨੰਬਰ ਤੇ ਜੀ ਇੱਕ ਚੰਗੇ ਹਵਾਨੇ ਵਾਲੀ ਸੂਣ ਵਾਲੀ ਗਾਂ, ਤੇ ਪਿਛਲੇ ਸੂਏ ਦਾ ਜਿਹੜਾ ਦੁੱਧ ਦਾ ਰਿਕਾਰਡ ਮਿੱਤਰੋ ਕਹਿੰਦੇ ਵੀ ਚੰਗਾ ਰਿਹਾ ਤੇ ਠੰਡੀ ਸੀਲ ਵੀ ਫੁੱਲ ਹੈ। ਤੇ ਤੀਜੇ ਨੰਬਰ ਤੇ ਹੈਗੀ ਆ ਜੀ, ਡਰਾਈ ਕਰ ਰਿਹਾ ਬਾਈ ਤੇ ਤੋਕੜ ਤੇ ਗੱਭਣ ਹੈ, ਵੀ ਥੋੜਾ ਥੋੜਾ ਦੁੱਧ ਕੱਢ ਰਹੇ ਨੇ ਤੇ ਇੱਕ ਥਣੋਂ ਤਿਲ ਹੈ। ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ, ਫਿਰ ਆਪਾਂ ਪਸ਼ੂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਆਪਣਾ ਨਾਮ ਹੈਗਾ ਜੀ ਸਤਪਾਲ, ਹਨਾ?
ਸਤਪਾਲ ਸਿੰਘ ਜੀ।
ਪਿੰਡ ਮੰਡੀਕਲਾਂ, ਘਰ ਕਿੱਥੇ ਜੀ ਆਪਣਾ?
ਮੰਡੀ ਕਲਾਂ। ਇਹ ਪਿੱਥੋਂ ਵਾਲੇ ਟੋਭੇ ਕੋਲ ਆਪਣਾ ਘਰ ਜੀ, ਇੱਧਰ ਲੋਕਲ ਗੁਰਦੁਆਰਾ ਵੀ ਨੇੜੇ ਹੀ ਆ।
ਓਕੇ। ਤੇ ਸਭ ਤੋਂ ਪਹਿਲਾਂ ਆਪਾਂ ਜੇ ਗਾਂ ਦੀ ਗੱਲ ਕਰੀਏ ਹਨਾ, ਕਿਹੜਾ ਸੂਆ ਜੀ ਗਾਂ ਦਾ ਇਹ?
ਹਾਂਜੀ। ਇਹ ਵੀਰੇ ਤੀਜਾ ਸੂਆ ਇਹ ਗਾਂ ਦਾ।
ਤੀਜਾ ਸੂਆ, ਘਰੇਲੂ ਹੀ ਪਸ਼ੂ ਹੈ ਨਾ?
ਹਾਂਜੀ। ਘਰੇਲੂ ਹੀ ਆ ਜੀ ਸਾਰੇ ਪਸ਼ੂ।
ਓਕੇ, ਤੀਜਾ ਸੂਆ ਸੂਣੀ ਹੈ ਤੇ ਕਿੰਨਾ ਕੁ ਟਾਈਮ ਰਹਿੰਦਾ ਜੀ?
ਸੂਣੀ ਆ ਜੀ ਬਸ ਥੋੜੇ ਕੁ ਦਿਨਾਂ ਦੀ ਬੱਚੀ। ਇਹ ਵੀਰੇ ਬਸ ਦਿਨ ਤਾਂ ਪੂਰੇ ਹੋਏ ਪਈ ਆ ਜੀ ਇਹਦੇ, ਇੱਕ ਦੋ ਦਿਨਾਂ ਤੱਕ ਬਸ।
ਓਕੇ, ਦਿਨ ਪੂਰੇ ਆ ਤੇ ਥਣਾਂ ਦੀ ਬਣਤਰ ਤੇ ਥਣਾਂ ਦਾ ਸਾਈਜ਼ ਚੰਗਾ, ਕੱਦ ਕਾਠ ਵੀ ਚੰਗਾ ਤੇ ਚੰਗੀ ਬੇਲ ਹੈ। ਤੇ ਦੁੱਧ ਇਹਨੇ ਕਿੰਨਾ ਕੱਢਿਆ ਜੀ?
ਇਹਨੇ ਕੱਢਿਆ ਜੀ ਪੰਜ ਚੌਂਤੀ ਪੈਂਤੀ ਲੀਟਰ।
ਚੌਂਤੀ ਪੈਂਤੀ। ਮੰਨ ਲਾ ਵੀ ਕੱਢੂ ਇਸ ਵਾਰ?
ਆਪਾਂ ਤਾਂ ਜੀ ਤੀਹ ਬੱਤੀ ਲੀਟਰ ਕਹਿ ਕੇ ਦਿੰਦੇ ਆ ਜੀ, ਚੌਂਤੀ ਬੱਤੀ ਕੱਢਿਆ ਆਪਾਂ ਉਨੀ ਕਹਿ ਕੇ ਦਿੰਦੇ ਹਾਂ।
ਓਕੇ, ਕਿਉਂਕਿ ਗਰਮੀ ਆ, ਸਾਂਭ ਸੰਭਾਲ ਦਾ ਫਰਕ ਰਹਿ ਜਾਂਦਾ ਹਨਾ।
ਹਾਂਜੀ ਹਾਂਜੀ।
ਤੇ ਮੁੱਲ ਕੀ ਕਰਤਾ ਜੀ ਇਹਦਾ?
ਇੱਕ ਵੀਹ ਕਰਤਾ ਜੀ ਹੁਣ।
ਤੋਰਿਓ ਜੀ ਫਿਰ ਇਹਨੂੰ। ਬਾਈ ਕਹਿੰਦਾ ਵੀ ਕੱਢਿਆ ਚੌਂਤੀ ਪੈਂਤੀ ਆ ਤੇ ਆਪਾਂ ਤੀਹ ਬੱਤੀ ਕਹਿ ਕੇ ਦੇਵਾਂਗੇ, ਕਿਉਂਕਿ ਗਰਮੀ ਦਾ ਜਿਹੜਾ ਮੌਸਮ ਹੈ, ਗਰਮੀ ਦੇ ਮੌਸਮ ਦੇ ਵਿੱਚ ਮਿੱਤਰੋ ਕਈ ਵਾਰ ਦੁੱਧ ਪਸ਼ੂ ਘੱਟ ਕੱਢ ਜਾਂਦਾ, ਕਿਲੋ ਦੋ ਕਿਲੋ। ਤੇ ਕਈ ਭਰਾ ਫਿਰ ਕਹਿ ਦੇਣਗੇ ਵੀ ਪੈਂਤੀ ਕਿਹਾ ਸੀ ਤਾਂ ਪੈਂਤੀ ਕੱਢਿਆ ਨਹੀਂ, ਤਾਂ ਕਰਕੇ ਤੀਹ ਬੱਤੀ ਲੀਟਰ ਬਾਈ ਕਹਿੰਦਾ ਵੀ ਕਹਿ ਕੇ ਦੇਵਾਂਗੇ।
ਸੀਲ ਸਾਊ ਪੂਰੀ ਹੈ ਜੀ, ਜਵਾਕ ਬਹਿ ਕੇ ਚੋਈ ਜਾਣ ਚਾਹੇ।
ਠੀਕ ਹੈ, ਠੰਡੀ ਸੀਲ ਫੁੱਲ ਹੈ, ਮੁੱਲ ਇੱਕ ਵੀਹ।
ਹਾਂਜੀ ਹਾਂਜੀ।
ਓਕੇ, ਤੇ ਹੁਣ ਆਪਾਂ ਗਾਹਾਂ ਗੱਲ ਕਰਦੇ ਹਾਂ ਜੀ ਮੱਝ ਦੀ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਛੇ ਮਹੀਨੇ ਦੀ ਤੋਕੜ ਆ ਗਈ, ਦਸ ਲੀਟਰ ਦੁੱਧ ਆ।
ਛੇ ਮਹੀਨੇ ਛੇ ਮਹੀਨੇ ਦੀ ਤੋਕੜ ਹੈ, ਦਸ ਕਿਲੋ ਦੁੱਧ ਹੈ, ਮਗਰ ਆ ਕੱਟੀ ਆ।
ਹਾਂਜੀ। ਮਗਰ ਕੱਟੀ ਆ ਜੀ।
ਠੀਕ ਹੈ, ਤੇ ਆਹ ਬੱਚੇ ਤੇ ਮਿਲਦੀ ਹੈ।
ਹਾਂ, ਬੱਚੇ ਦੀ ਮਿਲਦੀ ਹੈ ਜੀ।
ਠੀਕ ਹੈ, ਤੇ ਸੱਜਰ ਥੱਲੇ ਦੁੱਧ ਕਿੰਨਾ ਕੁ ਸੀ?
ਸੱਜਰ ਥੱਲੇ ਸੀਗਾ ਜੀ ਤੇਰਾਂ ਚੌਦਾਂ ਲੀਟਰ।
ਤੇਰਾਂ ਚੌਦਾਂ।
ਹਾਂ।
ਠੀਕ ਹੈ, ਸੋ ਮਿੱਤਰੋ ਕੱਦ ਕਾਠ ਠੀਕ ਹੈ, ਸਿਹਤ ਪੱਖੋਂ ਵੀ ਠੀਕ ਹੈ, ਥਣ ਲੇਵੇ ਦੀ ਸਾਫ਼ ਹੈ ਤੇ ਤੋਕੜ ਹੈ। ਜਿਹੜੇ ਵੀ ਵੀਰ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਤੇ ਤੀਜੇ ਨੰਬਰ ਤੇ ਆਪਾਂ ਮੁੱਲ ਕੀ ਕਰਤਾ ਜੀ ਫਿਰ ਇਹਦਾ ਆਪਾਂ?
ਇਹਦਾ ਅੱਸੀ ਹਜ਼ਾਰ ਮੁੱਲ ਹੈ ਜੀ।
ਅੱਸੀ ਹਜ਼ਾਰ।
ਹਾਂਜੀ।
ਠੀਕ ਹੈ, ਤੇ ਤੀਜੇ ਨੰਬਰ ਜਾਂ ਵਾਲੀ ਵੀ ਤੋਰ ਕੇ ਦਿਖਾ ਦਿਓ।
ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਸੱਤ ਮਹੀਨਿਆਂ ਦੀ ਗੱਭਣ ਆ ਗਈ।
ਸੱਤ ਮਹੀਨੇ ਦੀ ਗੱਭਣ ਆ, ਠੀਕ ਹੈ।
ਹਾਂਜੀ, ਇੱਕ ਥਣ ਤੋਂ ਤੇਲਾ।
ਇੱਕ ਥਾਂ ਤੋਂ ਤੱਲਾ ਤੇ ਹੁਣ ਕਿੰਨਾ ਕਿੰਨਾ ਕੁ ਦੁੱਧ ਹੋਊ?
ਹਾਂ, ਡਰਾਈ ਕਰਤੀ ਵੀਰੇ ਇਹ। ਦੁੱਧ ਇਹ ਕੱਢ ਜੀ ਦਸ ਬਾਰਾਂ ਲੀਟਰ।
ਨਹੀਂ, ਹੁਣ ਮੰਨ ਲਾ ਕਿੰਨਾ ਕੁ ਦੁੱਧ ਹੋਊ?
ਹੁਣ ਤਾਂ ਡਰਾਈ ਹੈ ਜੀ।
ਮਾੜਾ ਮੋਟਾ ਕੱਢ ਦਿਓ ਕਿ ਜਮਾ?
ਮਾੜਾ ਮੋਟਾ ਕੱਢ ਦਿੰਨੇ ਆ ਜੀ, ਦੋ ਤਿੰਨ ਕਿਲੋ ਤਾਂ ਹਲੇ ਵੀ ਕੱਢੀਆਂ ਨੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੁੱਲ ਕੀ ਕਰਤਾ ਜੀ ਇਹਦਾ?
ਮੁੱਲ ਇਹਦਾ ਬੱਤੀ ਹਜ਼ਾਰ ਜੀ।
ਓਕੇ, ਤੇ ਫੋਨ ਨੰਬਰ ਆਪਣਾ?
ਬਾਹਠ ਤਿੰਨ ਸੌ ਅਠਾਨਵੇਂ ਜੀ,
ਬਾਹਠ ਤਿੰਨ ਅਠਾਨਵੇਂ
ਜ਼ੀਰੋ ਇਕਵੰਜਾ ਚੌਂਹਠ।
ਜ਼ੀਰੋ ਇਕਵੰਜਾ ਚੌਂਹਠ। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਤਿੰਨੇ ਨਗਾਂ ਦੇ ਵਿੱਚੋਂ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਤੇ ਠੰਡੀ ਸੀਲ ਮਿੱਤਰੋ ਫੁੱਲ ਆ ਸਾਰੇ ਨਗ, ਤੇ ਜਿਹੜਾ ਵੀ ਤੁਹਾਨੂੰ ਨਗ ਚਾਹੀਦਾ ਆਪਦਾ ਤਸੱਲੀ ਕਰਕੇ ਮਿੱਤਰੋ ਸੌਦਾ ਕਰਨਾ। ਸੋ ਸਾਰੇ ਵੀਰਾਂ ਦਾ ਧੰਨਵਾਦ।